ਹਾਂਜੀ ਦੋਸਤੋ, ਆਪਾਂ ਅੱਜ ਗੱਲ ਕਰਨ ਲੱਗੇ ਹਾਂ ਜਿਹੜੇ ਵੀਰ AI ਕਰਵਾਉਣ ਤੋਂ ਬਾਅਦ ਮੱਝਾਂ ਗਾਵਾਂ ਨੂੰ ਮੁਸਕ ਕਪੂਰ ਦੀਆਂ ਟਿੱਕੀਆਂ ਦਿੰਦੇ ਨੇ ਤੇ ਨਾਲ ਫਲੈਣ ਦੀਆਂ ਗੋਲੀਆਂ ਵੀ ਦੇਈ ਜਾਂਦੇ ਨੇ। ਉਹ ਦੋਸਤੋ ਵੀ ਮੱਝ ਗਾਂ, ਕਈ ਯੂਟਿਊਬਰ ਕਹਿੰਦੇ ਵੀ ਵੀਡੀਓ ਪਾ ਕੇ ਕਹਿੰਦੇ ਰਹਿ ਜਾਂਦੀ ਹੈ ਮੁਸਕ ਕਪੂਰ ਦੀਆਂ ਟਿੱਕੀਆਂ ਦੇਣ ਨਾਲ ਤੇ ਫਲੈਣ ਦੀਆਂ ਗੋਲੀਆਂ ਦੇਣ ਨਾਲ। ਵੀਰੋ, ਇਹ ਠੀਕ ਨਹੀਂ ਹੈ, ਕਿਉਂਕਿ ਕੋਈ ਇੱਦਾਂ ਦੀ ਚੀਜ਼ ਨਹੀਂ ਬਣੀ ਜੇ ਪਸ਼ੂ ਦੇ ਬੱਚੇਦਾਨੀ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ ਕਿ ਘੰਟਾ ਜਾਂ 2 ਘੰਟਿਆਂ 'ਚ ਠੀਕ ਕਰ ਦੇ। ਤੇ ਇਹ ਚੀਜ਼ਾਂ ਦਾ, ਦੋਨਾਂ ਚੀਜ਼ਾਂ ਦਾ ਪਸ਼ੂ ਨੂੰ ਨੁਕਸਾਨ ਹੋ ਸਕਦਾ ਵੀਰੋ। ਪਸ਼ੂ ਦੀ AI ਕਰਵਾਉਣ ਲਈ ਘੱਟੋ ਘੱਟ 3 ਮਹੀਨੇ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ। ਉਹ ਜਦੋਂ ਹੀਟ ਦੇ ਵਿੱਚ ਆਉਂਦਾ, ਉਹਦੀ ਗੌਰ ਰੱਖਣੀ ਪੈਂਦੀ ਹੈ ਵੀ ਤਾਰ ਕਿੱਦਾਂ ਦੀ ਦੇ ਰਿਹਾ ਤੇ ਤਾਰਾਂ ਦੇ ਵਿੱਚ ਕੋਈ ਉਹ ਤਾਂ ਨਹੀਂ ਕੱਢ ਰਿਹਾ, ਪੀਕ ਤਾਂ ਨਹੀਂ ਕੱਢ ਰਿਹਾ। ਜੇ ਲੰਮਾ ਟਾਈਮ ਹੀਟ ਰੱਖਦਾ, 4 ਦਿਨਾਂ ਤੋਂ ਵੱਧ, ਹਫ਼ਤਾ ਟੱਪ ਜਾਂਦਾ ਹੀਟ ਦਾ, ਹੋ ਸਕਦਾ ਉਹਦੇ ਬੱਚੇਦਾਨੀ ਦੇ ਵਿੱਚ ਰਸੌਲੀਆਂ ਹੋਣ। ਤੇ ਇਸ ਕਰਕੇ ਕਦੇ ਵੀ ਕਿਸੇ ਵੀਰ ਨੇ ਮੁਸਕ ਕਪੂਰ ਦੀਆਂ ਟਿੱਕੀਆਂ ਜਾਂ ਫਲੈਣ ਦੀਆਂ ਗੋਲੀਆਂ AI ਤੋਂ ਬਾਅਦ ਪਸ਼ੂ ਨੂੰ ਨਹੀਂ ਦੇਣੀਆਂ। ਪਸ਼ੂ ਦੀ ਪਹਿਲਾਂ ਤਿਆਰੀ ਕਰੋ, ਉਹਨੂੰ ਪਾਊਡਰ ਦਿਓ। ਜੇ ਤਾਰਾਂ ਦੇ ਵਿੱਚ ਪੀਕ ਆਉਂਦੀ ਹੈ, ਰਾਧ ਆਉਂਦੀ ਹੈ, ਤਾਂ ਬੱਚੇਦਾਨੀ ਦੇ ਟੀਕੇ ਲਗਵਾਓ ਇਨਫੈਕਸ਼ਨ ਦੇ। ਜੇ ਬੱਚੇਦਾਨੀ ਦੇ ਵਿੱਚ ਰਸੌਲੀਆਂ ਤਾਂ ਉਹਦਾ ਅਲੱਗ ਤੋਂ ਟਰੀਟਮੈਂਟ ਹੁੰਦਾ, ਹੋ ਜਾਂਦਾ ਤੇ ਪਸ਼ੂ ਟੀਕਾ ਕਨਸੀਵ ਵੀ ਕਰ ਜਾਂਦਾ। ਇੱਦਾਂ ਦੀ ਕੋਈ ਚੀਜ਼ ਨਹੀਂ ਬਣੀ ਕਿ ਤੁਸੀਂ ਘੰਟਾ ਜਾਂ 2 ਘੰਟਿਆਂ ਦੇ ਵਿੱਚ, ਜੇ ਪਸ਼ੂ ਦਾ ਅੰਦਰ ਠੀਕ ਨਹੀਂ, ਬੱਚੇਦਾਨੀ ਠੀਕ ਨਹੀਂ ਹੈ, ਅੰਦਰਲੀ ਸੈਟਮੈਂਟ ਠੀਕ ਨਹੀਂ ਹੈ, ਤਾਂ ਫਲੈਣ ਦੀਆਂ ਗੋਲੀਆਂ ਜਾਂ ਇਹਦੇ ਨਾਲ ਆਪਣਾ ਮੁਸਕ ਕਪੂਰ ਦੀਆਂ ਟਿੱਕੀਆਂ ਦੇ ਨਾਲ ਬੱਚਾ ਕਨਸੀਵ ਨਹੀਂ ਕਰਦਾ। ਇਹ ਇੱਦਾਂ ਦੇ ਖਤਰਨਾਕ ਘਾਤਕ ਹੋ ਸਕਦੀਆਂ ਗੋਲੀਆਂ, ਤੁਸੀਂ ਨਾ ਦਿਆ ਕਰੋ ਵੀਰੋ। ਧੰਨਵਾਦ। ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ, ਕਿਸੇ ਦਾ ਵੀ ਹੋਰ ਭਲਾ ਹੋ ਸਕੇ। ਬਹੁਤ ਲੋਕ ਮੁਸਕ ਕਪੂਰ ਦੀਆਂ ਟਿੱਕੀਆਂ ਦੇਈ ਜਾਂਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅੱਗੇ ਵੀ ਤੁਹਾਨੂੰ ਇਹੋ ਜਿਹੀਆਂ ਜਾਣਕਾਰੀਆਂ ਦਿੰਦੇ ਰਹਾਂਗੇ। ਧੰਨਵਾਦ ਵੀਰੋ।